ਅੱਡ ਤਮੇ ਲਾਦਾ ਫੇਰ ਦੇਣਾ ਉਹਦੇ ਹੀ ਚੜਿਆ ਤੇ ਖੜੀ ਆ ਮੈਨ ਟੁੱਟ ਗਿਆ ਪਟਾ ਇਹ ਤਾਂ ਚੱਲ ਕੇ ਆ ਗਈ ਲੋਦੇ ਹਾਣੇ ਦਾ ਪਟਾ ਪਈ ਜਾਂਦਾ ਹੁਣ ਅੱਜ ਸਵੇਰੇ ਇੱਥੋਂ ਸਵੇਰੇ ਸਵੇਰੇ ਇੱਥੋਂ ਹੋਈ ਅੱਜ ਅੱਬਾ ਵਧੀਆ ਦੇਖੋ ਨਮੀ ਲੋਕ ਚ ਸਰਦਾਰ ਜੀ ਸਵੇਰੇ ਸਵੇਰੇ ਹੋ ਗਿਆ ਕੰਮ ਹੈ ਨਾ ਚਲੋ ਇਹਨੂੰ ਕਰਾਈਏ ਠੀਕ ਕਰਦਾ ਮਿਸਤਰੀ ਪਾਉਂਦਾ ਪਟਾ ਆਪਾਂ ਲੈ ਹੋ ਗਈ ਗੱਲ ਸੈਂਟਰ ਵੋਲਟ ਲੈ ਆਏ ਨਿੱਤੀ ਨਮਾ ਸਾ ਆਪਾ ਨਿਕਲ ਜਾਂਦਾ ਸੱਜਣਾ ਕਿ ਨਹੀਂ ਹੈ ਹੋਰ ਦੀ ਹੋ ਇਹ ਕੰਮ ਬਿਰੇ ਕਹਿਣੇ ਸੌਖੇ ਕਰਨੇ ਬੜੇ ਔਖੇ ਇਹ ਛੜਕਾਂ ਤੇ ਚਲਦੀਆਂ ਚੰਗੀਆਂ ਲੱਗਦੀਆਂ ਆਵਾਂ ਜਾਂਦੀਆਂ ਮਹਾਰਾਣੀ ਆਉਟਦੀਆਂ ਦੇ ਹੋਨੇ ਇੰਡੀਕੇਟਰ ਉਹਨੇ ਕੱਚੇ ਮਾਲ ਤੇ ਆ ਬਰੇ ਉਹਨੇ ਮਟਰ ਭਰੇ ਆ ਯਾਰ ਮੰਡੀ ਕਰੋਣੀ ਉਹਨੇ ਉਹ ਭਾਈਂ ਦੀ ਅਗਲਾ ਦਾ ਕਾਂਡ ਹੋ ਗਿਆ ਅੱਗੇ ਕੋਈ ਪੱਕੇ ਪੱਕੀ ਗੱਡੀ ਵੱਜੀ ਆ ਤਾਂ ਹੀ ਤਾਂ ਹੀ ਪੱਕੀ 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 ਗੱਡੇ ਵੱਜੀ ਆ ਪੱਕੇ ਗੱਡੇ ਆ ਓਏ ਸਭ ਦੀਆਂ ਬ੍ਰੇਕਾਂ ਗਾਲ ਭਰਾਵਾ ਗਾਲਾਂ ਕਰਕੇ ਤਾਂ ਨਾਲ ਵਲੋਗ ਭੈਣ ਬ੍ਰੇਕਾਂ ਵਾਲਦੇ ਨੇ ਸਭ ਦੀਆਂ ਗੱਡੀ ਐਕਸੀਡੈਂਟ ਹੋ ਗਈ ਕੋਈ ਬਾਬਾ ਮੇਰ ਰੱਖੇ ਨੁਕਸਾਨ ਨਾ ਹੋਵੇ ਜਿਆਦਾ ਦੇਖੀ ਮੜਾ ਜਿਆ ਕੀ ਚੱਕਰ ਪੈ ਗਿਆ ਆ ਗੱਡੀ ਬ੍ਰੇਕ ਡਾਊਨ ਹੋ ਗਈ ਆ ਗੱਡੀ ਬ੍ਰੇਕਡਾਊਨ ਹੋ ਗਈ ਆ ਉਹ ਵੀ ਗੱਡੀ ਅੱਗੇ ਵੀ ਆ ਆ ਹਾਂ ਹਾਂ ਹੋਇਆ ਤਾਂ ਹੈ ਕੁਛ ਲੱਗਦਾ ਪਾ ਲਿਆ ਕੋਈ ਚੱਕਰ ਉਹ ਕਾਰ ਝੜਾਤੀ ਲੱਗਦਾ ਕੀ ਚੱਕਰ ਕੀ ਚੱਕਰ ਵਹਿ ਗਿਆ ਕੀ ਚੱਕਰ ਵਹਿ ਗਿਆ ਐਕਸਲ ਟੁੱਟ ਗਿਆ ਅੱਛਾ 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 ਐਕਸਲ ਟੁੱਟ ਗਿਆ ਪਾ ਚਾ ਬਾਬਾ ਮੇਰ ਕਰੇ ਗੱਡੀ ਵੇਖੋ ਮਿੰਦਰਾ ਦੀ 14 ਟੈਰੀ ਐਕਸਲ ਟੁੱਟ ਗਿਆ ਗੱਡੀ ਦੇ ਨਾਲ ਸੈਂਟਰ ਚ ਖੜੀ ਹੈ ਗੱਡੀ ਸੈਂਟਰ ਚ ਖੜੀ ਆ ਜੀ ਸਭ ਦੀਆਂ ਬ੍ਰੇਕਾਂ ਮਰ ਗਈਆਂ ਨੇਰਾ ਮੌਤੜਾ ਘਰੀ ਆ ਇਹੇ ਆਹ ਗੱਨਾ ਥੈੜ ਥੈੜ ਹੋ ਗਿਆ ਆ ਦੇਖ ਆ ਗੱਡੀ ਚ ਮਟਰ ਭਰਿਆ ਵੀਰੇ ਅੰਮ੍ਰਿਤਸਰ ਤੋਂ ਗੱਡੀ ਚੱਲੀ ਆ ਇਹ ਆਹ ਹਾਂ ਆ ਆਲੀ ਆ ਮਟਰ ਭਰਿਆ ਐ ਉਹ ਜਾਂਦਾ ਉੜਦਾ ਉਹਨੇ ਸਾਰੇ ਮੰਡੀ ਕਰਾਉਣੀ ਹੋਣੀ ਆ ਜਾ ਕੇ ਜੂਪੀ ਜੂਪੀ ਵਾਲੇ ਇਹਨੇ ਕਿੱਧਰ ਦਾ ਮਾਲ ਭਰਿਆ ਹੋਣਾ ਉਹਨੇ ਦੇਖ ਲੈ ਯਾਰ ਹੁਣ ਤੂੰ ਇਹ ਦੇਖ ਲੈ ਵੀ ਕਿਹੜਾ ਲੱਦ ਕੇ ਤੂੰ ਇਹ ਲਾ ਲੈ ਵੀ ਜੇ ਫੂਡ ਸਪਲਾਈ ਜੇ ਗੱਡੀਆਂ ਰੁਕ ਜਣਗੀਆਂ ਨਾ ਤੇ ਫੂਡ ਸਪਲਾਈ ਜੇ ਰੁਕ ਜੂਗੀ ਤੂੰ ਦੇਖ ਲੈ ਵੀ ਕੋਰੋਨਾ ਦੇ ਨਾਲ ਸਾਰਾ ਕੁਝ ਬੰਦ ਹੋ ਗਿਆ ਫੂਡ ਸਪਲਾਈ ਜਿਹੜੀ ਫੂਡ ਸਪਲਾਈ ਚੇਨ ਹਨਾ ਸਾਰੀ ਨੂੰ ਫੂਡ ਸਪਲਾਈ ਚੇਨ ਨਹੀਂ ਬੰਦ ਹੋਈ ਨਹੀਂ ਟਰੱਕ ਚੱਲਦੇ ਰਿਹਾ ਸਬਜ਼ੀਆਂ ਦੇ ਦੁੱਧ ਦੇ ਖਾਣ ਪੀਣ ਵਾਲੀਆਂ ਖਾਣ ਪੀਣ ਵਾਲੀ ਚੀਜ਼ਾਂ ਥੋੜੀਆਂ ਡੇਲੀ ਈਟਸ ਨਹੀਂ ਬੰਦ ਹੋਇਆ ਹਾਂ ਬਾਕੀ ਸਭ ਕੁਝ ਬੰਦ ਕਰ ਹਾਂ ਮੈਂ ਉਹ ਗੱਲ ਕਰਦਾ ਵੀ ਇੱਥੇ ਤਕਰੀਬਨ ਮਤਲਬ ਲਾਣਾ ਵੀ 60 40 ਦੇ ਵਿੱਚ ਰੱਖ ਲਏ 60% ਗੱਡੀਆਂ ਉਹਨਾਂ ਨੇ ਜਿਹੜਾ ਵਿੱਚ ਜਿਆਦਾ ਸਬਜ਼ੀ ਭਰੀ ਆ ਜਾਂ ਮਤਲਬ ਦੁੱਧ ਆ ਜਾਂ ਸੁੱਕਾ ਪਾਊਡਰ ਆ ਜਾਂ ਕੁਝ ਹੈ ਮਤਲਬ ਖਾਂਡ ਵੀ ਨਾਲੀ ਆਟਮਾ ਅਦੀ ਜਿਆਦੀ ਜ਼ਿੰਦਗੀ ਜਿਆਦਾ ਟਰਾਂਸਪੋਰਟ ਹੁੰਦਾ ਸਮਾੜੇ ਇੱਧਰ ਤੋਂ ਉੱਧਰ ਡੇਲੀ ਨੀੜ ਦਾ ਸਾਮਾਨ ਚੇ ਵੀ ਦੇਖ ਲਿਆ ਵੀ ਟਮਾਟਰ ਪਿਆਜ਼ ਇਹ ਬਾਹਰੋਂ ਮਾਈ ਜਾਂਦਾ ਉਧਰੋਂ ਹੁਣ ਪੰਜਾਬ ਤੋਂ ਇੱਥੇ ਤਕਰੀਬਨ ਗੱਡੀ ਵੇਖ ਲਈ ਆਲੂ ਵਾਲੀ ਗੱਡੀ ਬਹੁਤ ਆਲੂ ਪਰ ਪਰ ਜਾਈ ਜਾਂਦਾ ਤੇ ਉਧਰੋਂ ਬਠਿੰਡੇ ਵਾਲੇ ਪਾਸੋਂ ਉਧਰੋਂ ਮੁਕਸਰੋਂ ਮਲੋਟ ਉਧਰੋਂ ਜਾਈ ਜਾਂਦਾ ਕਿੰਨੂ ਮਾਲਟਾ ਹਾਂਜੀ ਗੰਗਾ ਨਗਰ ਬੋਰਲ ایرিয়া ਚਲੇ ਜਾ ਉੱਥੇ ਗਾਜਰ ਗਾਜਰ ਸਭ ਤੋਂ ਜ਼ਿਆਦਾ ਹੁੰਦੀ ਹੈ। ਬਾਦਮ, ਰੋਟ ਨੇ ਹੈ, ਗੰਗਾ ਨਗਰ, ਮੋਟ, ਮੁਕਸਰ ਉਹ ੜਾ ਖੜੇ ਰਾਜਸਥਾਨ ਵਾਲੀ ਬੈਲਟ ਲੱਗਦੀ ਆ, ਰਾਏ ਸਿੰਘ ਨਗਰ ਜਿਹੜੀ ਜਿਹੜੇ ਰੇਤੀ ਪਦਮ ਪਦਮਪੁਰ ਇਹ ਜਿਹੜੇ ਏਰੀਆ ਨੇ ਨਾ ਉਥੇ ਗਾਜਰ ਸਭ ਤੋਂ ਜ਼ਿਆਦਾ ਹੁੰਦੀ ਆ। ਪੰਜਾਬ ਤੋਂ ਗੋਭੀ ਜਾਈ ਜਾਂਦੀ ਆ, ਹੁਣ ਪੰਜਾਬ ਤੋਂ ਗੋਭੀ ਦਾ ਸੀਜ਼ਨ ਪੀਕ ਤੇ ਆ। ਇੱਥੋਂ ਗੋਭੀ ਜਾਂਦੀ ਆ ਬਾਹਰ, ਮਟਰ ਬਾਹਰ ਜਾਂਦਾ। ਠੀਕ ਆ ਐਗਰੀਕਲਚਰ ਐਗਰੀਕਲਚਰ ਦਾ ਸਮਾਨ ਦੇਖ ਲਾ ਹੁਣ ਝੋਨਾ ਕਿੰਨਾ ਬਾਹਰ ਗਿਆ। ਉਹ ਇੱਕ ਰਿਜਿਨਟਾਂ ਦਾ ਉਹ ਵੈਸਟ ਹੈ। ਪੀਕ ਤੇ ਆ ਕੰਮ ਉਹਨਾਂ ਦਾ? ਆ ਕੰਮ। ਹਾਂ, ਉਹਨਾਂ ਦਾ ਜੇ ਕਿ ਮਾਰਚ-ਅਪ੍ਰੈਲ ਚ ਮੰਦਾ ਪੈਂਦਾ। 100-100 ਕਰੋੜ ਦਾ ਕੰਮ ਕਰੀ ਜਾਂਦੇ ਨੇ। ਹਾਂ। ਤਾਂ ਇਹ ਖੇਡ ਦੇ ਵਿੱਚ ਮੈਂ ਆਉਂਦੀ ਹਵਾ ਕੰਮ ਕੱਟਣੀ ਅੱਜ। ਹਾਂ। ਮੁੱਤ 10 ਕਰੋੜ ਦਾ ਮਾਲ ਲੈ ਲੈ ਕੇ ਜੁਆ। ਕੱਟ ਰਹੀ। ਹਮ। ਕੱਟ ਕੇ ਵੇਚੀ ਆਹ ਨੂੰ 10 ਦੇ 15 ਨਾਲ। ਹਾਂ, ਸਹੀ ਤੇ ਗੱਲ ਹੈ ਨਾ। ਪੀ ਹੋ ਜਾਂਦਾ ਹੈ ਅੱਜ ਇੱਕ ਸੱਤਾ ਹੀ। ਹਾਂ, 1 ਕਰੋੜ ਦਾ। ਉਹ 4 ਕਰੋੜ ਦਾ। ਹਾਂ। ਇਹ ਥੋੜਾ ਹੱਥ ਉੱਡ ਚਾ 4 5 ਮਹੀਨਿਆਂ ਦਾ ਸੀਜ਼ਨ ਆ ਬਸ ਹਾਂ ਹਾਂ ਬਸ ਇਹੀ ਸੀਜ਼ਨ ਆਣਾ ਦਾ ਪੂਰੇ ਸਾਲ ਦੀ ਕਿਵੇਂ ਕਰ ਜਣੇ ਮੈਂ ਕਹਿੰਦਾ ਉਹ ਬਾਅਦ ਚ ਤੇ oportunity ਵਿੱਚ ਦੇਨੇ ਉਹ ਬਾਅਦ ਦਾ ਬਾਹਰ ਨਹੀਂ ਇੰਨਾ ਕੰਮ ਹੁੰਦਾ ਫਿਰ ਲੋਕਲ ਸਪਲਾਈਰ ਨੂੰ ਮੈਂ ਕਹਿੰਦਾ ਸਰਾਹ ਕਰਾਈ ਜਾਂਦਾ ਉਹ ਕੰਮ ਚਾਰ 5 ਮਹੀਨੇ ਦੇ ਦੇ ਪੂਰਾ ਢੜਦੇ ਦਾ ਕੰਮ ਕਰਦੇ ਬਾਅਦ ਚ ਉਹਨਾਂ ਨੇ ਬੈਣਾ ਹੈ ਸ਼ਾਂਤ ਹੋ ਕੇ ਆਜੋ ਨਿਕਲੇ ਆਨੇ ਬਾਹਰ ਬੂਰ ਭਰਾਵਾ ਫੋਰਨ ਫੋਰਨ ਦੇ ਟੂਰਾ ਦੇ ਹਾਂ ਐਕਸਪੋਰਟ ਬਹੁਤ ਕਰਦੇ ਭਰਾਵਾ ਕਦੀ ਕਦੀ ਚਲੇ ਕਦੀ ਕਦੀ ਚੱਲੇ ਬਾਹਰ ਨੂੰ ਹੀ ਕਰੇ ਰਹਿੰਦੇ ਨੇ ਫਿਰ ਹਾਂ ਕੁੱਤੇ ਕੁੱਤੇ ਉਹ ਭਾਜੀ ਮੈਂ ਇੱਥੇ ਮੈਂ ਉੱਥੇ ਬੜੀ ਕਮਪਰੇਟ ਇਹ ਤਾਂ ਆ ਗਈ ਹਰੇਕ ਦਾ ਅਲੱਗ-ਅਲੱਗ ਟਾਈਮ ਆ ਜਿਵੇਂ ਹੁਣ ਸਾਡਾ ਆ ਤੇ ਮਤਲਬ ਸਾਡਾ ਵੀ ਹੁਣ ਸੀਜ ਆਉਂਦਾ ਟਾਈਮ ਆ ਦੇਖ ਲੈ ਹੈਨਾ ਕੋਕੀ ਨਿਊ ਯਰ ਆ ਰਿਹਾ ਹੈ ਨਾ ਕਿ ਨਵਾਂ ਸਾਰਾ ਨਵਾਂ ਸਾਰਾ ਕਰਕੇ ਲੋਕਾਂ ਨੇ ਨਵੇਂ ਸਾਧਨ ਖਰੀਦਣੇ ਆ ਪ੍ਰੋਡਕਸ਼ਨ ਵਧਾਈ ਹੋਈ ਉਹਨਾਂ ਨੇ ਆਪਣੇ ਨਵੇਂ ਸਾਲ ਤੋਂ ਬਾਅਦ ਇੱਕਦਮ ਬੜਾ ਠੰਢੇ ਵੀ ਜਾਣੀ ਆ ਮਾਰਚ ਤੱਕ ਠੰਡਾ ਹੁੰਦਾ ਰਹਦਾ ਮੇਰੇ ਤੁਲਾਲਾ ਵੀ ਮਾਰਚ ਅਪ੍ਰੈਲ ਮਈ ਜੂਨ ਜੁਲਾਈ ਇਹ ਜਿਹੜੇ 4 ਮਹੀਨੇ ਆ ਨਾ ਮੇਰੇ ਇਹ ਸਾਰੇ ਸਾਰੀ ਇੰਡਸਟਰੀ ਦੀ ਮੰਦ ਜਿਹੜਾ ਮਾਰਜੀ ਸੈਕਟਰ ਚਲੇ ਜਾ 4 ਮਹੀਨੇ ਠੰਡਾ ਰਹਦਾਗਾ ਪਰ ਅਖੜੀ ਤੋਂ ਬਾਅਦ ਕਾਮਾ ਸਪੀਡ ਫੜਨੀ ਸ਼ੁਰੂ ਕਰਦਾ ਉਹ ਹਰ ਕੋ ਮਣ ਨਿਕਲੇ ਜਾਂਦੇ ਸਾਰੇ ਬੇਦੇ ਦੀ ਤਰ੍ਹਾਂ ਇਹ ਕਾਬ ਸਜਣੋਂ ਬੁਖਾਰ ਵੀ ਚੜਿਆ ਆ ਮੈਨੂੰ ਲੱਗਦਾ ਬੁਖਾਰ ਹੋਊ ਪੂਰਾ ਇਹਦੀ ਕਿਹੜਾ ਹੱਥ ਆਪਣਾ ਲੈ ਬਿਨ ਹੱਥ ਦੇਣਾ ਆਹ ਰੂਖਿਆਤਲਾ ਮੱਛੇ ਦੇ ਹੋਰ ਦੇ ਵੀ ਨੇ ਹੱਥ ਕਾਲਾ ਹੈ ਕਿਹੜਾ ਮੇਰੇ ਵਾਲੇ ਹੀ ਨੇ ਕਾਲੇ ਹੀ ਨੇ ਪਰ ਆਹ ਤਾਂ ਕੰਮ ਕਰਨੇ ਆ ਤੇ ਹੱਥ ਕਾਲੇ ਰਹਿਣੇ ਆ මෙමතු අපා පොහචිගේ නිර්මල්ට අ්බේ නිර්මල්ට අබ්බා එය නිර්මල වේශනටපා කමන් නිර්මල නිර්මලෝ ඇච්ේ කටය ඩි රටදය සාර රැකක්චේ කරතය අට අබා එය නිර්මල් නාර හට බයි ਨੋ ਹਾਂ ਮੈਂ ਦੋ ਢਾਈ ਕਾ ਨੂੰ ਮਾ ਪਹੁੰਚ ਜਾਣਾ ਆਪਾਂ ਉਹ ਭਾਣਾ ਘੰਟੇ ਚ ਘਰੇ ਦੋ ਢਾਈ ਪੰਜਾ ਰੋਵਾਂਗੇ ਜੇ ਬਣਾਉਂਗਾ ਨਹੀਂ ਐ ਤਾਂ ਦੇਣ ਤੇ ਰਦਾਂਗੇ ਜੇ ਅਗਲਾ ਡੜਾਉਣਾ ਹੋਵੇ ਤੇ ਦੋ ਢਾਈ ਦੀ ਕੀ ਗੱਲ ਕਰਦਾ ਮੱਖਣ ਹੈ ਇੱਥੇ ਮੱਖਣ ਇਹਨਾਂ ਦਾ ਯਾਰ ਮੱਖਣ ਚਲੋ ਭਾਈ ਖਾਣੇ ਰੋਟੀ ਲੋ ਬਾਬਾ ਜੀ ਐਨਾ ਚੀਜ਼ਾਂ ਨੂੰ ਦੁਨੀਆ ਪ੍ਰਮਾਤਮਾ ਰੋਟੀ ਨੂੰ ਤੇ ਆਗੇ ਦਾਲ ਛਾਈ ਪਨੀਰ ਰਾਇਤਾ ਹਰੀਆਂ ਮਰਚਾਂ ਦੇ ਨਾਲ ਸਲਾਦ ਬਾਬਾ ਜੀ ਕਿਵੇਂ ਆ ਫਿਰ ਅਨੰਦ ਮਿਮੋਲਾ ਆ ਆ ਵੀ ਅਸ ਕੀ ਕਾਰ ਤੋਂ ਸੁਲhiana ਇਹ ਬਾਈਆ ਸਾਡਾ